ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਡਿਸਕਾਊਂਟ ਤੇ ਲਾਏ ਹੋਏ ਨੇ ਸਾਰੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਸਾਰੇ ਸੂਟਾਂ ਦੇ ਪ੍ਰਾਈਸ ਰਹਿਣਗੇ ਜੀ, ਬਹੁਤ ਘੱਟ ਤੋਂ ਘੱਟ ਪ੍ਰਾਈਸ ਰੱਖਾਂਗੇ ਆਪਾਂ। ਤੁਸੀਂ ਪਲੀਜ਼ ਜਿਹੜੇ ਆਫਰ ਦਾ ਲਾਹਾ ਲੈ ਸਕਦੇ ਹੋ ਇਹ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਪ੍ਰਿੰਟ ਸੂਟ ਸਾਰੇ ਕਲਰਾਂ ਦੇ ਪਾਏ ਹੁੰਦੇ ਨੇ ਤੇ ਵਰਕ ਵਾਲੇ ਸੂਟ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਇਹ ਟਿਸਟਾ ਬਟਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ। ਦੇਖੋ, ਸਟੈਂਪ ਲੱਗੀ ਵਾਲਾ ਬਹੁਤ ਵਧੀਆ ਫੈਬਰਿਕ ਹੈ, ਬਿਨਾਂ ਲਾਈਨਿੰਗ ਤੋਂ ਤੁਸੀਂ ਇਹਨੂੰ ਕਿਵੇਂ ਮਰਜ਼ੀ ਤਿਆਰ ਕਰ ਸਕਦੇ ਹੋ। ਦੇਖੋ ਜੀ, ਮੁਲਾਇਮ ਮੁਲਾਇਮ, ਬਿਲਕੁਲ ਲਾਈਟ weight, ਹੌਲਾ ਹੌਲਾ ਕੱਪੜਾ, ਪਤਾ ਵੀ ਨਹੀਂ ਲੱਗਦਾ ਹੱਥ 'ਚ ਫੜੇ ਦਾ। ਇਹਦੇ ਵਿੱਚ ਦੋ ਕਲਰ ਸੀਗੇ ਆਪਣੇ ਕੋਲ, ਇੱਕ ਕਲਰ ਸੇਲ ਹੋ ਗਿਆ ਜੀ ਤੇ ਇੱਕੋ ਹੀ ਕਲਰ ਰਹਿ ਗਿਆ। ਇਸ ਕਰਕੇ ਆਪਾਂ ਨੇ ਇਹ ਘੱਟ ਪ੍ਰਾਈਸ ਦੇ ਵਿੱਚ ਲਾਇਆ ਹੋਇਆ। ਤੇ ਇਹਦਾ ਸੂਟ ਹੋਰ ਡਿਜ਼ਾਈਨ ਹੈਗੇ ਨੇ ਜੀ ਦੋ, ਪਰ ਇਸ ਦਾ ਪ੍ਰਿੰਟ ਸੇਮ ਇੱਕ ਰਹਿ ਗਿਆ, ਦੂਜੇ ਸੂਟਾਂ ਦੇ ਪ੍ਰਿੰਟ ਅਲੱਗ ਤੋਂ ਨੇ। ਇਹ ਤੁਹਾਨੂੰ ਟਿਸਟਾ ਦਾ ਕਾਟਨ ਦਾ ਸੂਟ ਮਿਲੂਗਾ ਜੀ, ਵਿਦਆਊਟ ਲਾਈਨਿੰਗ ਸੂਟ ਬਣਨਾ ਇਹ। ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਪ੍ਰਾਈਜ਼ ਇਹਦਾ ਆਪਾਂ ਰੱਖਿਆ ਹੋਇਆ। ਪਹਿਲਾਂ ਇਹਦਾ ਸੂਟ ਦਾ ਪ੍ਰਾਈਜ਼ ਰੱਖਿਆ ਸੀ ਪੰਦਰਾਂ ਸੌ ਰੁਪਏ, ਢਾਈ ਸੌ ਰੁਪਏ ਲੈਸ ਕਰਕੇ ਆਪਾਂ ਨੇ ਸੂਟ ਦਾ ਪ੍ਰਾਈਜ਼ ਰੱਖਿਆ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਪੰਜ ਮੀਟਰ ਆਲ ਓਵਰ ਤੁਹਾਨੂੰ ਸੂਟ ਮਿਲੂਗਾ। ਕੋਈ ਵੀ ਇਹਦੇ ਉੱਪਰ ਹੈ ਨਾ ਤੁਹਾਨੂੰ ਅਲੱਗ ਤੋਂ ਪੈਸੇ ਨਹੀਂ ਕਿਸੇ ਨੂੰ ਵੀ ਦੇਣ ਦੀ ਲੋੜ। ਸਾਢੇ ਬਾਰਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਪਹੁੰਚੇਗਾ ਸੂਟ ਜੀ। ਜਿਹੜੇ ਦੇ ਵਿੱਚ ਦੋ ਪ੍ਰਿੰਟ ਹੋਰ ਨੇ, ਆਪਾਂ ਉਹ ਵੀ ਦਿਖਾਉਂਦੇ ਹਾਂ। ਦੇਖੋ ਜੀ, ਇੱਕ ਇਸ ਦੇ ਵਿੱਚ ਹੈਗਾ ਇਸ ਤਰ੍ਹਾਂ ਦਾ ਪਰਪਲ, ਲਾਈਟ ਪਰਪਲ ਦੇ ਜਾਮਣੀ ਜਿਹਾ ਕਲਰ ਹੈ। ਦੇਖੋ, ਸਕਾਈ ਬਲੂ ਜਿਹਾ ਇਸ ਤਰ੍ਹਾਂ ਦਾ, ਬਹੁਤ ਵਧੀਆ। ਇਹਦੇ ਵਿੱਚ ਬਰੀਕ ਪ੍ਰਿੰਟਿੰਗ ਬਣੀ ਹੋਈ ਹੈ, ਸੇਮ ਫੈਬਰਿਕ ਰਹੂਗੀ ਜੀ ਬਟਰ ਕਾਟਨ ਦੀ। ਦੇਖੋ ਜੀ, ਬਿਲਕੁਲ ਲਾਈਟ weight fabric ਹੈ, ਕੋਈ ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਤੇ ਇਹ ਵੀ ਸੇਮ ਪ੍ਰਾਈਸ ਰਹੂਗਾ ਜੀ ਸਾਢੇ ਬਾਰਾਂ ਸੌ। ਇੱਕ ਕਲਰ ਇਹਦੇ ਵਿੱਚ ਬਰੀਕ ਪ੍ਰਿੰਟ ਦੇ ਵਿੱਚ ਇਹ ਹੈ ਜੀ, ਆਫ ਵਾਈਟ ਕਲਰ ਹੈ, ਵਾਈਨ ਦੇ ਨਾਲ ਇਹਦੀ ਪ੍ਰਿੰਟਿੰਗ ਕੀਤੀ ਹੋਈ ਹੈ। ਦੇਖੋ, ਬਹੁਤ ਪਿਆਰੀ ਕਲਰ ਦਾ ਇਹਦਾ ਸੂਟ ਹੈ। ਜੋ ਵੀ ਤੁਹਾਨੂੰ ਪਸੰਦ ਨੇ, ਇਹ ਤਿੰਨਾਂ ਸੂਟਾਂ ਦਾ ਪ੍ਰਾਈਸ ਸੇਮ ਰਹੂਗਾ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇੱਕ ਇਸੇ ਫੈਬਰਿਕ ਦੇ ਵਿੱਚ ਸੇਮ ਪ੍ਰਾਈਸ ਦੇ ਵਿੱਚ ਇੱਕ ਇਹਦੇ ਵਿੱਚ ਥੋੜੇ ਜਿਹੇ ਡਾਰਕ ਕਲਰ ਆ ਗਏ। ਦੇਖੋ ਜੀ, ਇੱਕ ਇਹ ਫਰੋਜ਼ੀ ਕਲਰ ਆ ਗਿਆ ਜੀ, ਇੱਕ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਨੇਵੀ ਬਲੂ ਕਲਰ। ਚਾਹੇ ਤੁਸੀਂ ਇਹਦੇ ਨਾਲ ਨਾ ਆਫ ਵਾਈਟ ਸਲਵਾਰ ਰੱਖ ਸਕਦੇ ਹੋ ਦੋਨਾਂ ਨਾਲ। ਵੈਸੇ ਅਸੀਂ ਆਲ ਓਵਰ ਸੂਟ ਦਾ ਪ੍ਰਾਈਸ ਦੱਸ ਰਹੇ ਹਾਂ ਜੀ ਸਾਢੇ ਬਾਰਾਂ ਬਾਰਾਂ ਸੌ ਰੁਪਏ। ਇਹ ਪੰਜ ਕਲਰ ਨੇ ਇਹਦੇ ਵਿੱਚ, ਸੇਮ ਫੈਬਰਿਕ ਰਹੂਗੀ ਜੀ, ਸੇਮ ਪ੍ਰਾਈਸ ਰਹੂਗਾ। ਫੈਬਰਿਕ ਵੱਲੋਂ ਤੁਹਾਨੂੰ ਪੂਰੀ ਜ਼ਿੰਮੇਵਾਰੀ ਦਿੱਤੀ ਜਾਊਗੀ। ਦੇਖੋ, ਜੇ ਤੁਹਾਨੂੰ ਤੁਹਾਡੇ ਕੋਲੇ ਆ ਕੇ ਸੂਟ ਤੁਹਾਨੂੰ ਫਿਰ ਵੀ ਕੋਈ ਐਂ ਲੱਗਦਾ ਵੀ ਵਧੀਆ ਨਹੀਂ ਹੈਗਾ ਤਾਂ ਤੁਸੀਂ ਵਾਪਸ ਕਰ ਸਕਦੇ ਹੋ। ਦੇਖੋ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਬਿਲਕੁਲ ਲਾਈਟ weight suit ਨੇ। ਪ੍ਰਿੰਟ ਸੂਟਾਂ ਨੂੰ ਤੁਸੀਂ ਕਿਵੇਂ ਵੀ ਡਿਜ਼ਾਈਨ ਬਣਾ ਹੈ ਨਾ, ਲੈਸ ਵਗੈਰਾ ਲਾ ਕੇ ਬਹੁਤ ਵਧੀਆ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਡਿਜ਼ਾਈਨ ਨਾਲ ਸੂਟ ਨੇ ਜਿਹੜੇ ਰੈਡੀ ਕਰ ਸਕਦੇ ਹੋ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਜੀ, ਇਹ ਵੀ ਬਹੁਤ ਵਧੀਆ ਪਿਓਰ ਕਾਟਨ ਹੈ, ਇਹ ਨਹੀਂ ਹੋਊਗਾ। ਦੇਖੋ, ਆਪਾਂ ਕੰਨੀ ਵਾਲੀ ਫੈਬਰਿਕ ਆ ਜਿਹੜੀ ਉਹ ਲੈ ਕੇ ਆਉਂਦੇ, ਬਹੁਤ ਵਧੀਆ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਹਜ਼ਾਰ ਰੁਪਏ, ਸ਼ਿਪਿੰਗ ਚਾਰਜ ਵਿੱਚ ਹੀ ਹੋਣਗੇ। ਇਹਦੇ ਵਿੱਚ ਕਲਰ ਦੋ ਨੇ ਆਪਣੇ ਕੋਲੇ। ਦੇਖੋ, ਇੱਕ ਇਹਦੇ ਵਿੱਚ ਮਹਿਰੂਨ ਕਲਰ ਹੈ, ਇੱਕ ਇਹਦੇ ਵਿੱਚ ਮਹਿੰਦੀ ਹੈਗਾ, ਬਟਰ ਬੋਟਲ ਗ੍ਰੀਨ ਜਿਹਾ ਕਲਰ ਹੈ। ਇਹ ਹੈਗਾ ਜੀ ਮਹਿਰੂਨ ਕਲਰ। ਜੋ ਵੀ ਤੁਹਾਨੂੰ ਪਸੰਦ ਹੈ, ਇਹ ਸੂਟ ਦਾ ਪ੍ਰਾਈਸ ਰਹੂਗਾ ਸਾਡੇ ਸੌਰੀ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਹਜ਼ਾਰ ਰੁਪਏ। ਨੀਚੇ ਵਾਲੇ ਸੂਟਾਂ ਦੇ ਪੰਜ ਦੇ ਪ੍ਰਾਈਸ ਰਹਿਣਗੇ ਜੀ ਸਾਢੇ ਬਾਰਾਂ ਸੌ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਲੈ ਸਕਦੇ ਹੋ। ਇੱਕ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਂਦੇ ਆ, ਇਹ ਵੀ ਕਾਟਨ ਦੇ ਨੇ, ਸੇਲ ਪ੍ਰਾਈਸ ਦੇ ਵਿੱਚ ਹੀ ਲਾਏ ਨੇ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ, ਇਹਦੀ ਸ਼ਰਟ ਮਿਲੂਗੀ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਦੀ ਸ਼ਰਟ ਮਿਲੂਗੀ। ਇਹ ਵਿਦਆਊਟ ਲਾਈਨਿੰਗ ਸੂਟ ਰੈਡੀ ਕਰਨ ਵਾਲੇ ਨੇ, ਬਿਲਕੁਲ ਲਾਈਟ weight suit ਨੇ। ਦੇਖੋ, ਇਹ ਵੀ ਤੁਹਾਨੂੰ ਵਧੀਆ ਬ੍ਰਾਂਡ ਦੀ ਕਾਟਨ ਮਿਲੂਗੀ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਵਿੱਚ ਹਲਕਾ ਸੈਲਫ ਪ੍ਰਿੰਟ ਮਿਲੂਗਾ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇਹਦਾ ਵੀ ਸੇਮ ਪ੍ਰਾਈਸ ਰਹੂਗਾ ਜੀ ਹਜ਼ਾਰ ਰੁਪਏ। ਇਹਦੇ ਵਿੱਚ ਆਪਾਂ ਦੂਸਰਾ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ ਜੀ, ਦੂਸਰਾ ਕਲਰ ਹੈਗਾ ਇਹਦਾ ਇਸ ਤਰ੍ਹਾਂ ਦਾ ਜਾਮਣੀ ਕਲਰ ਤੇ ਪ੍ਰਿੰਟਿੰਗ ਕਮੀਜ਼ ਦੀ ਇਸ ਤਰ੍ਹਾਂ ਰਹੂਗੀ ਜੀ, ਸਲਵਾਰ ਦਾ ਕਲਰ ਇਸ ਤਰ੍ਹਾਂ ਰਹੂਗਾ। ਇਹਦਾ ਵੀ ਤੁਹਾਨੂੰ ਪ੍ਰਾਈਸ ਰਹੂਗਾ ਹਜ਼ਾਰ ਰੁਪਏ। ਇੱਕ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ, ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਇਹਦਾ ਥੋੜਾ ਜਿਹਾ ਡਿਜ਼ਾਈਨਿੰਗ ਦਾ ਫਰਕ ਹੈ। ਦੇਖੋ ਜੀ, ਇਹ ਵੀ ਤੁਹਾਨੂੰ ਟਿਸਟਾ ਕਾਟਨ ਦੇ ਵਿੱਚ ਸੂਟ ਮਿਲੂਗਾ। ਦੇਖੋ, ਬਹੁਤ ਵਧੀਆ ਲਾਈਟ weight suit ਹੈ, ਕੋਈ ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਹੁਤ ਵਧੀਆ ਡਿਜ਼ਾਈਨਿੰਗ ਬਣੂਗੀ ਇਹਦੇ ਤੇ। ਦੇਖੋ ਜੀ, ਕਿਵੇਂ ਮਰਜ਼ੀ ਤੁਸੀਂ ਡਿਜ਼ਾਈਨ ਬਣਾ ਕੇ, ਹਨਾ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਭੈਣਾਂ ਜਿਹੜੀਆਂ ਸਿਲਾਈ ਕਰਦੀਆਂ ਨੇ, ਨਵੇਂ ਤੋਂ ਨਵੇਂ ਡਿਜ਼ਾਈਨ ਬਣਾ ਕੇ ਸੂਟ ਰੈਡੀ ਕਰਦੀਆਂ ਨੇ। ਦੇਖੋ ਜੀ, ਇਹਦੇ ਨਾਲ ਵੀ ਸਲਵਾਰ ਰਹੂਗੀ ਸੈਲਫ ਪ੍ਰਿੰਟ ਦੀ। ਇਹ ਸੂਟ ਦਾ ਪ੍ਰਾਈਸ ਵੀ ਸਾਢੇ ਬਾਰਾਂ ਸੌ ਰਹੂਗਾ ਜੀ। ਮੈਂ ਪਤਾ ਕੀ, ਇਹ ਸੂਟ ਅੱਗੇ ਪਿੱਛੇ ਪਏ ਸੀ, ਕੁਛ ਤਾਂ ਕੋਸ਼ਿਸ਼ ਕੀਤੀ ਮੈਂ ਇਕੱਠੇ ਕਰ ਲਏ, ਪਰ ਇੱਕ ਵਿੱਚ ਫੇਰ ਰਹਿ ਗਿਆ। ਇਹ ਸੂਟ ਵੀ ਤੁਹਾਨੂੰ ਵਧੀਆ ਟਿਸਟਾ ਕਾਟਨ ਦੇ ਵਿੱਚ ਹੀ ਮਿਲੂਗਾ, ਸਾਢੇ ਬਾਰਾਂ ਸੌ ਇਹਦਾ ਪ੍ਰਾਈਸ ਰਹੂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇੱਕ ਕਲਰ ਹੈਗਾ ਜੀ ਇਹਦੇ ਵਿੱਚ, ਪਿਓਰ ਕਾਟਨ ਦਾ ਸੂਟ ਮਿਲੂਗਾ ਇਹ ਤੁਹਾਨੂੰ। ਇਹ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਜਿਹੜੇ ਸੂਟ ਨੇ ਉਹਨਾਂ ਦਾ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਗ੍ਰੀਨ ਕਲਰ ਹੈ ਤੇ ਇਹਦੇ ਨਾਲ ਸਲਵਾਰ ਵੀ ਤੁਹਾਨੂੰ ਹਲਕੀ ਸੈਲਫ ਪ੍ਰਿੰਟ ਦੇ ਵਿੱਚ ਮਿਲੂਗੀ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ ਹਜ਼ਾਰ ਰੁਪਏ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ, ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ ਮੈਂ ਤਾਂ ਚਲੋ ਜੀ ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ, ਨਾਲ ਨਾਲ ਪ੍ਰਾਈਸ ਦੱਸੇ ਨੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰਨ ਜੀ। ਜਦੋਂ ਤੁਸੀਂ ਵੀਡੀਓ ਨੂੰ ਹਨਾ ਅੱਗੇ ਪਿੱਛੇ ਸਕਿੱਪ ਕਰ ਕਰਕੇ ਦੇਖਦੇ ਹੋ ਤਾਂ ਤੁਹਾਨੂੰ ਰੇਟ ਦਾ ਨਹੀਂ ਪਤਾ ਲੱਗਦਾ। ਇਸ ਕਰਕੇ ਪਲੀਜ਼ ਆਪਣੀ ਜ਼ਿਆਦਾ ਲੰਬੀ ਵੀਡੀਓ ਨਹੀਂ ਹੁੰਦੀ, ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਕਈ ਵਾਰ ਤਾਂ ਦਸ ਤੋਂ ਵੀ ਘੱਟ ਹੀ ਹੋ ਜਾਂਦੀ ਹੈ। ਤੇ ਤਾਂ ਤੁਸੀਂ ਘੱਟ ਹੁੰਦੀ ਹੈ ਤਾਂ ਪਲੀਜ਼ ਤੁਸੀਂ ਧਿਆਨ ਨਾਲ ਵੀਡੀਓ ਦੇਖ ਲਿਆ ਕਰੋ, ਤਾਂ ਕਿ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹਰ ਫੈਬਰਿਕ, ਸਲਵਾਰ ਦੀ ਫੈਬਰਿਕ ਬਾਰੇ ਤੇ ਕਮੀਜ਼ ਦੀ ਫੈਬਰਿਕ ਬਾਰੇ ਤੇ ਪ੍ਰਾਈਜ਼ ਬਾਰੇ ਸਾਰਾ ਕੁਝ ਦੱਸਿਆ ਹੁੰਦਾ। ਕੋਈ ਵੀ ਫੈਬਰਿਕ ਆ ਨਾ ਕਿਸੇ ਵੀ ਬ੍ਰਾਂਡ ਦੀ ਹੈ ਤਾਂ ਆਪਾਂ ਉਹ ਵੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਜੀ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ।
ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਤੁਸੀਂ ਕੋਈ ਵਰਕ ਵਾਲਾ ਸੂਟ ਕਰਵਾਉਣਾ ਤਾਂ ਤੁਸੀਂ ਉਹ ਵੀ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਕਿਵੇਂ ਦਾ ਵੀ ਸੂਟ ਰੈਡੀ ਕਰਵਾਉਣਾ, ਹੈਂਡ ਵਰਕ ਦਾ, ਆਰੀ ਵਰਕ ਦਾ, ਸਾਰੇ ਤਰ੍ਹਾਂ ਦੇ ਸੂਟ ਹੈ ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਬਹੁਤ ਵਧੀਆ ਆਪਣੇ ਕੋਲੇ ਵਧੀਆ ਟੇਲਰ ਨੇ ਜੀ ਸੂਟਾਂ ਦੇ ਲਈ, ਸਟਿਚਿੰਗ ਲਈ ਵੀ। ਤੁਸੀਂ ਜਿਵੇਂ ਦਾ ਨਾਪ ਭੇਜੋਗੇ ਜੀ, ਸੇਮ ਉਵੇਂ ਦਾ ਸੂਟ ਹੈ ਜਿਹੜਾ ਰੈਡੀ ਹੋਊਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਤੇ। ਜੋ ਵੀ ਤੁਸੀਂ ਅੱਜ ਨਾ ਇਹ ਆਫਰ ਦਾ ਲਾਹਾ ਲੈ ਸਕਦੇ ਹੋ ਪਲੀਜ਼। ਇਹਦੇ ਵਿੱਚ ਨਾ ਜਿੰਨੇ ਜਿੰਨੇ ਦੇ ਮੈਨੂੰ ਆਏ ਹੋਏ ਨੇ, ਮੈਂ ਓਨੇ ਓਨੇ ਦਾ ਸੂਟਾਂ ਦਾ ਪ੍ਰਾਈਸ ਰੱਖਿਆ। ਬਸ ਇਹਦੇ ਇਕੱਲੇ ਸ਼ਿਪਿੰਗ ਚਾਰਜਸ ਦੇ ਆਪਣੇ ਅੱਸੀ ਰੁਪਏ ਵੱਧ ਨੇ ਜੀ, ਉਹ ਵੀ ਤੁਹਾਡੇ ਤੱਕ ਸੂਟ ਘਰ ਤੱਕ ਪਹੁੰਚ ਜੂਗਾ। ਤੁਸੀਂ ਇਹ ਆਫਰ ਦਾ ਲਾਹਾ ਲੈ ਸਕਦੇ ਹੋ। ਇਹ ਕੱਲ੍ਹ ਸ਼ਾਮ ਛੇ ਵਜੇ ਤੱਕ ਆਪਾਂ ਨੇ ਆਫਰ ਪਾਇਆ ਜੀ। ਜਿਹੜੀਆਂ ਭੈਣਾਂ ਨੇ ਪਹਿਲਾਂ ਪੇਮੈਂਟ ਕਰਕੇ ਸੂਟ ਆਪਣੇ ਰਖਾ ਲਏ, ਉਹਨਾਂ ਨੂੰ ਸੂਟ ਮਿਲ ਜਾਣਗੇ। ਪਲੀਜ਼ ਭੈਣਾਂ, ਇਸ ਤਰ੍ਹਾਂ ਸੂਟ ਲਮਕਾਇਆ ਨਾ ਕਰੋ, ਹਨਾ, ਵੀ ਅੱਜ ਤੁਸੀਂ ਨੇ ਕਹਿਤਾ ਵੀ ਹਾਂ ਸਾਡੇ ਲਈ ਸੂਟ ਰੱਖ ਦਿਓ, ਕੱਲ੍ਹ ਨੂੰ ਸ਼ਾਮ ਨੂੰ ਤੁਸੀਂ ਫਿਰ ਕਹਿ ਦੇਣਾ ਅਸੀਂ ਇਹ ਸੂਟ ਲੈਣਾ ਨਹੀਂ। ਪਲੀਜ਼ ਐਦਾਂ ਨਾ ਕਰਿਆ ਕਰੋ। ਜੇ ਤੁਸੀਂ ਲੈਣਾ ਤਾਂ ਪਲੀਜ਼ ਉਹਨੂੰ ਕਨਫਰਮ ਕਰਕੇ ਫੇਰ ਹੀ ਸੂਟ ਤੁਸੀਂ ਆਪਣਾ ਰਖਵਾਇਆ ਕਰੋ। ਫਿਰ ਮੈਂ ਅਸੀਂ ਹੋਰ ਅੱਗੇ ਕਸਟਮਰ ਨੂੰ ਵੀ ਹਨਾ ਮਨਾ ਕਰ ਦਿੰਦੇ ਹਾਂ ਵੀ ਸਾਡੇ ਕੋਲ ਇਹ ਹੈ ਨਹੀਂਗਾ। ਜੇ ਤੁਸੀਂ ਲੈਣਾ ਤਾਂ ਪਲੀਜ਼ ਜਲਦੀ ਤੋਂ ਜਲਦੀ ਆਪਣਾ ਸੂਟ ਆ ਜਿਹੜਾ ਬੁੱਕ ਕਰ ਲਿਆ ਕਰੋ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ। ਅੱਜ ਵਾਲੇ ਸੂਟ ਦੇਖ ਕੇ ਤੁਸੀਂ ਜੋ ਵੀ ਪਸੰਦ ਹੈ, ਸਾਰੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਨੇ। ਕਾਟਨ ਦੀ ਫੈਬਰਿਕ ਦੀ ਤੁਹਾਡੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ, ਜੇ ਤੁਹਾਨੂੰ ਫਿਰ ਵੀ ਕੋਈ ਫਰਕ ਲੱਗਦਾ ਤਾਂ ਤੁਸੀਂ ਚਾਹੇ ਆਪਣਾ ਸੂਟ ਬਦਲ ਸਕਦੇ ਹੋ, ਚਾਹੇ ਤੁਸੀਂ ਆਪਣੀ ਪੇਮੈਂਟ ਵਾਪਸ ਕਰਵਾ ਸਕਦੇ ਹੋ, ਹਨਾ, ਜੇ ਤੁਹਾਨੂੰ ਸੂਟ ਨਹੀਂ ਵਧੀਆ ਲੱਗ ਰਿਹਾ। ਵੈਸੇ ਅਸੀਂ ਜਿਹੜੀ ਚੀਜ਼ ਦਿਖਾਵਾਂਗੇ ਜੀ ਉਹੀ ਦੇਵਾਂਗੇ। ਜੇ ਤੁਸੀਂ ਊਈਂ ਹਨਾ ਵੀ ਬਾਅਦ ਦੇ ਵਿੱਚ ਦਸ ਦਿਨਾਂ ਬਾਅਦ ਕਹਿ ਦੋ ਵੀ ਸਾਡਾ ਸੂਟ ਚੇਂਜ ਕਰ ਦਿਓ, ਇਹ ਗੱਲ ਨਹੀਂ ਹੋਊਗੀ। ਜਾਣ ਸਾਰ ਜਦੋਂ ਤੁਹਾਡੇ ਕੋਲ ਪਾਰਸਲ ਪਹੁੰਚ ਗਿਆ, ਤੁਸੀਂ ਉਦੋਂ ਹੀ ਦੇਖ ਕੇ ਸਾਨੂੰ ਦੱਸ ਸਕਦੇ ਹੋ ਵੀ ਸਾਡੇ ਸੂਟ ਦੇ ਵਿੱਚ ਆਹ ਕਮੀ ਹੈ ਜੀ। ਫਿਰ ਅਸੀਂ ਆਪੇ ਉਹਨੂੰ ਚਾਹੇ ਚੇਂਜ ਕਰੀਏ, ਚਾਹੇ ਚਾਹੇ ਉਹਨੂੰ ਅਸੀਂ ਬਦਲ ਕੇ ਦਈਏ, ਚਾਹੇ ਤੁਹਾਡੀ ਪੇਮੈਂਟ ਵਾਪਸ ਕਰੀਏ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ, ਜੋ ਵੀ ਪਸੰਦ ਹੈ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਜੀ, ਆਪਾਂ ਨੇ ਨਿਊ ਚੈਨਲ ਬਣਾਇਆ ਵੀ ਮੈਂ ਕੋਸ਼ਿਸ਼ ਕਰੂੰਗੀ ਹਜੇ ਤਾਂ ਇਸੇ ਚੈਨਲ ਤੇ ਆਪਾਂ ਵੀਡੀਓ ਪਾਵਾਂਗੇ, ਕਿਉਂ ਹਜੇ ਉਹ ਨਹੀਂ ਚੱਲਿਆ ਥੋੜ੍ਹਾ, ਉਹਨੂੰ ਉਹਦੇ ਉੱਤੇ ਪੰਜ ਸੱਤ ਵੀਡੀਓ ਪਈਆਂ ਹੋਈਆਂ ਨੇ, ਸ਼ਾਰਟਸ ਹੀ ਪਾਏ ਹੋਏ ਨੇ, ਪਤਾ ਇੰਨਾ ਟਾਈਮ ਵੀ ਨਹੀਂ ਲੱਗਦਾ, ਥੋੜ੍ਹੀ ਜਿਹੀ ਗਰਮੀ ਵੀ ਜ਼ਿਆਦਾ ਹੋਈ ਪਈ ਹੈ। ਇਸ ਕਰਕੇ ਕੋਸ਼ਿਸ਼ ਕਰਾਂਗੇ ਜੀ ਆਪਾਂ ਉਹ 'ਤੇ ਵੀ ਵੀਡੀਓ ਪਾਈਏ, ਇਹ 'ਤੇ ਵੀ ਵੀਡੀਓ ਪਾਈਏ। ਇਹ 'ਤੇ ਮੈਂ ਬਲੌਗ ਕੰਟੀਨਿਊ ਰੱਖੂੰਗੀ, ਉਹ 'ਤੇ ਆਪਾਂ ਸੂਟਾਂ ਦਾ ਜਦੋਂ ਉਹ ਚੱਲ ਪਿਆ ਵਧੀਆ ਤਾਂ ਉਹ 'ਤੇ ਵੀ ਸੂਟਾਂ ਦੀ ਵੀਡੀਓ ਪਾਇਆ ਕਰਾਂਗੇ। ਉਹਦਾ ਚੈਨਲ ਦਾ ਨਾਮ ਹੈਗਾ ਜੀ ਆਰ ਕੇ ਡੋਟਸ ਬੁਟੀਕ। ਉਹਦੇ ਉੱਪਰ ਮੇਰੀ ਫੋਟੋ ਨਹੀਂ ਲੱਗੀ ਹੋਊ। ਮੈਂ ਇੱਥੇ ਜਦੋਂ ਆਪਾਂ ਤੁਹਾਨੂੰ ਸਕਰੀਨਸ਼ਾਟ ਲਾ ਦਾਂਗੇ ਵੀ ਇੱਦਾਂ ਦੀ ਆਈਡੀ ਉੱਥੇ ਤੁਹਾਨੂੰ ਸ਼ੋਅ ਹੋਊਗੀ ਜੀ, ਉਹ ਆਪਣਾ ਚੈਨਲ ਹੋਊਗਾ। ਪਲੀਜ਼ ਉਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਉਹ 'ਤੇ ਵੀ ਜ਼ਰੂਰ ਦੇਖ ਲਿਆ ਕਰੋ। ਉਹ 'ਤੇ ਤਾਂ ਜ਼ਿਆਦਾ ਹਜੇ ਨਹੀਂ ਹੈਗੀਆਂ ਜੀ, ਜਦੋਂ ਪਾਇਆ ਕਰਾਂਗੇ। ਪਲੀਜ਼ ਤੁਸੀਂ ਸਬਸਕ੍ਰਾਈਬ ਕਰ ਲਓ, ਜਦੋਂ ਆਪਾਂ ਵੀਡੀਓ ਪਾਇਆ ਕਰਾਂਗੇ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।